ਅੱਜ ਜਸੀ ਗੁਰਦਾਸਪੁਰ ਜ਼ਿਲ੍ਹਾ ਦੇ ਐਫਸੀਆਈ ਦੇ ਦਫ਼ਤਰ ਤੇ ਐਫਸੀਆਈ ਦਾ ਜੋ ਪ੍ਰੋਕਿਊਰਮੈਂਟ ਤੇ ਜੋ ਕਣਕ ਚੌਲ ਜੋ ਬਾਹਰ ਜਾਂਦੇ ਆ ਉਹਦੇ ਬਾਰੇ ਸਾਰੀ ਜਾਣਕਾਰੀ ਦੇਣ ਵਾਸਤੇ ਆਏ ਤੇ ਨਾਲ ਹੀ ਜਿਹੜਾ ਫਲੱਡ ਆਇਆ ਸੀ ਉਹਦੇ ਵਾਸਤੇ ਇੱਥੇ ਕੀ ਡੈਮੇਜ ਹੋਇਆ ਜੀ ਕਿੰਨਾ ਨੁਕਸਾਨ ਹੋਇਆ ਐਫਸੀਆਈ ਦਾ ਅਦਰ ਜੋ ਏਜੰਸੀ ਨੇ ਪੰਜਾਬ ਦੀਆਂ ਸਾਰੀਆਂ ਏਜੰਸੀਆਂ ਨੂੰ ਇੱਥੇ ਬੁਲਾਇਆ ਤੇ ਉਹਨਾਂ ਤੋਂ ਜਾਣਕਾਰੀ ਲਈ ਹੈ ਕਿ ਇਹਦੇ ਨਾਲ-ਨਾਲ ਕਿੰਨਾ ਕੁ ਨੁਕਸਾਨ ਹੋਇਆ ਤੇ ਇਹਨੂੰ ਇਹਦਾ ਕੀ ਹੱਲ ਕੀ ਹੋ ਸਕਦਾ ਹੈ ਕਿਵੇਂ ਸਹੀ ਕੀਤਾ ਜਾ ਸਕਦਾ ਉਸ ਵਾਸਤੇ ਅੱਜ ਪੂਰੀ ਸਾਡੀ ਕਮੇਟੀ ਜਿਹੜੀ ਪੰਜਾਬ ਦੀ ਐਫਸੀਆਈ ਦੇ ਚੇਅਰਮੈਨ ਸਿੱਪ ਤੇ ਸਾਰੇ ਮੈਂਬਰ ਜਿਹੜੇ ਬੋਰਡ ਦੇ ਉਹ ਸਾਰੇ ਨਾਲ ਆਏ ਤੇ ਇਹ ਸਾਰਾ ਅੱਜ ਇੱਥੋਂ ਸ਼ੁਰੂਆਤ ਕੀਤੀ ਹੈ ਨਿਆ ਮੇਰਾ ਕਈ ਸਾਲ ਬਾਅਦ ਇਹ ਮੀਟਿੰਗ ਜਿਹੜੀ ਅੱਜ ਇੱਥੇ ਗੁਰਦਾਸਪੁਰ ਤੋਂ ਸ਼ੁਰੂ ਕੀਤੀ ਹੈ ਤੇ ਆਉਣ ਵਾਲੇ ਟਾਈਮ ਦੇ ਵਿੱਚ ਹੀ ਹਰੇਕ ਜ਼ਿਲ੍ਹੇ ਦੇ ਵਿੱਚ ਹੀ ਅਸੀਂ ਇਹਨਾਂ ਨੂੰ ਰੈਗੂਲਰ ਕਰਾਂਗੇ ਕਿ ਕਿਤੇ ਕੀ ਕਈ ਕਿਸਾਨਾਂ ਨੂੰ ਦੇ ਰੋਸ ਸੀ ਕਿ ਸਾਡੇ ਨਾਲ ਫੂਡ ਏਜੰਸੀਆਂ ਸਹੀ ਵਰਤੋਂ ਨਹੀਂ ਕਰਦੀਆਂ ਕਿਤੇ ਐਫਸੀਆਈ ਦੇ ਨਾਲ ਕੁਝ ਰਾਈਸ ਮਿੱਲਰ ਕੋਈ ਹੋਰ ਕੱਲ ਪਰਸੋ ਇੱਕ ਖਬਰ ਵੀ ਲੱਗੀ ਸੀ ਉਹਦੇ ਬਾਰੇ ਵੀ ਜਾਣਕਾਰੀ ਲਈਏ ਕਿਉਂਕਿ ਗੱਲ ਹੈ ਸੋ ਇਸ ਕਰਕੇ ਅੱਜ ਅਸੀਂ ਇੱਥੇ ਆਏ ਹਾਂ ਇਹਦੇ ਅਸੀਂ ਕੁਝ ਪੁਆਇੰਟ ਸੀ ਉਹ ਡਿਸਕਸ ਕੀਤੇ ਹੈ ਸਾਰੀਆਂ ਏਜੰਸੀਆਂ ਦੇ ਨਾਲ ਐਫਸੀਆਈ ਦੇ ਨਾਲ ਜਿਹੜੀਆਂ ਕੁਝ ਕਮੀਆਂ ਹੈ ਜਿਹੜੀਆਂ ਸਾਨੂੰ ਚਾਹੀਦਾ ਹੈ ਕਿ ਹਉਣ ਵਾਲੇ ਫਿਊਚਰ ਦੇ ਵਿੱਚ ਜੋ ਅਸੀਂ ਤੋਂ ਦੇ ਐਫਸੀਆਈ ਤੇ ਫੂਡ ਏਜੰਸੀਆਂ ਨੂੰ ਵਧੀਆ ਤਰੀਕੇ ਨਾਲ ਚਲਾ ਸਕਦੇ ਉਹਦੇ ਵਾਸਤੇ ਵੀ ਸਾਰਾ ਡਿਸਕਸ ਹੋਇਆ ਹੈ ਤੇ ਸਾਡੀ ਕਮੇਟੀ ਜਿਹੜੀ ਹੈ ਇਹ ਸਿਫਾਰਿਸ਼ ਕਰਕੇ ਵਿਦਨ ਅ ਵੀਕ ਹਫਤੇ ਦੇ ਵਿੱਚ ਅਸੀਂ ਇਹ ਸਾਰਾ ਹਾਈ ਕਮਾਂਡ ਨੂੰ ਭੇਜਾਂਗੇ ਸਰਕਾਰ ਨੂੰ ਭੇਜਾਂਗੇ ਤਾਂ ਕਿ ਉਹਨਾਂ ਵਾਲੇ ਟਾਈਮ ਵਿੱਚ ਇਹਨੂੰ ਜਿਹੜਾ ਸਹੀ ਕੀਤਾ ਜਾਵੇ ਉਹਦੇ ਵਾਸਤੇ ਵੀ ਅਸੀਂ ਸਿਫਾਰਸ਼ ਕਰਾਂਗੇ ਕਿ ਜੇ ਜੇ ਬਾਰਡਰ ਦੇ ਪੂਰਾ ਗੁਰਦਾਸਪੁਰ ਅੰਮ੍ਰਿਤਸਰ ਹੁਸ਼ਿਆਰਪੁਰ ਫਿਰੋਜ਼ਪੁਰ ਫਾਜ਼ਿਲਕਾ ਪੂਰੇ ਬਾਰਡਰ ਦਾ ਏਰੀਆ ਜਿਹੜਾ ਹੈ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ ਤੇ ਇਹਦੇ ਵਾਸਤੇ ਸਾਰੇ ਵਾਸਤੇ ਅਸੀਂ ਕੇਂਦਰ ਸਰਕਾਰ ਤੋਂ ਇਹਦੀ ਮੰਗ ਕਰਾਂਗੇ ਕਿ ਇਹਨਾਂ ਨੂੰ ਇੱਕ ਤੱਕ ਤਸਾਨਾ ਨੂੰ ਵੱਤਵਾ ਦਾ ਕੰਫਰੰਸੇਸ਼ਨ ਮਿਲੇ ਦੂਸਰਾ ਨਾਲ ਜਿਹੜੇ ਨਾ ਏਜੰਸੀਆਂ ਦੇ ਪੈਡੀ ਡਿਸਕਲਰ ਹੋਈ ਹੈ ਜਾਂ ਜਿਸ ਤਰ੍ਹਾਂ ਨੁਕਸਾਨ ਹੋਇਆ ਉਹਦੇ ਵਾਸਤੇ ਇਹ ਜਿਹੜਾ ਕੁਝ ਨਾ ਕੁਝ ਜ਼ਰੂਰ ਉਤੋਂ ਰਾਹ ਦਿੱਤੀ ਜਾਵੇ ਇਹ ਵੀ ਅਸੀਂ ਉਹਨਾਂ ਦੇ ਪਹੁੰਚ ਸਰ ਇੱਕ ਦੇ ਫਿਰ ਜਵਾਬ ਦੇ ਕਹੋ ਨਾ ਇਹ ਕੋ ਪ੍ਰੋਬਲਮ ਆਈ ਨਹੀਂ ਇਸ ਤੋਂ ਪਹਿਲੇ ਤਾਂ ਚਲ ਹੁੰਦਾ ਰਿਹਾ ਹੋਵੇਗਾ ਲੇਕਿਨ ਮੈਂ ਮੈਂ ਵੀ ਮੈਂ ਗੱਲ ਤੁਹਾਡੀ ਬਿਲਕੁਲ ਸਹੀ ਸਮਝਦਾ ਵਾਜਬ ਹੈ ਪਰ ਇਸ ਤੋਂ ਬਾਅਦ ਨਹੀਂ ਇਸ ਤਰ੍ਹਾਂ ਹੋਏਗਾ ਸਾਡੇ ਸਾਰੇ ਮੈਂਬਰ ਤੁਹਾਡੇ ਹਲਕੇ ਦੇ ਵੀ ਸ਼ਾਮ ਲਾਲ ਜੀ ਇਥੋਂ ਦੇ ਐਫਸੀ ਦੇ ਮੈਂਬਰ ਹੈ ਡੀਐਮ ਡੀਜੀ ਸਾਹਿਬ ਬੈਠੇ ਸਾਰੇ ਅਫਸਰ ਬੈਠੇ ਉਹਨਾਂ ਨੂੰ ਵੀ ਕਿਹਾ ਗਿਆ ਹੈ ਕਿ ਤੁਸੀਂ ਇਹਨਾਂ ਦੇ ਤੱਕ ਨਹੀਂ ਕਦਰ ਵੀ ਕਰੋ ਕੋਈ ਵੀ ਕੰਮ ਹੋਏਗਾ ਤੁਹਾਡੀ ਟੈਲੀਫੋਨ ਸੁਣ ਕੇ ਤੁਹਾਡੇ ਨਾਲ ਇਕੱਠੇ ਵੀ ਹੋਣਗੇ ਇਹ ਮੁਸ਼ਕਲ ਮੁਸ਼ਕਲ ਨਹੀਂ ਕਿੰਨੇ ਕਰੋ ਆਪਸੀ ਇਹ ਵਾਲੀ ਦੀ ਮੈਂ ਉਹ ਜਿਹੜੀ ਮੁਸ਼ਕਲ ਪਹਿਲਾਂ ਸੀ ਮੈਂ ਮੰਨਦਾ ਕਿਉਂਕਿ ਕੋਈ ਚੇਅਰਮੈਨ ਜਿਹੜਾ ਸੀਗਾ ਉਹ ਵੀ ਨਹੀਂ ਸੀਗਾ ਤੇ ਬੋਰਡ ਤਾਂ ਮੈਂਬਰ ਬਣੇ ਨੂੰ ਮੇਰਾ ਸਾਲ-ਸਾਲ ਹੋ ਗਿਆ ਹੈ ਮੈਂਬਰ ਸਭਾ ਮੇਰੇ ਤਾਂ ਪਹਿਲਾਂ ਦੇ ਬਣੇ ਪਰ ਇਹਨਾਂ ਦੇ ਨਾਲ ਅੱਜ ਤੱਕ ਕਦੇ ਕੋਈ ਕਦੇ ਕੋਈ ਮੀਟਿੰਗ ਨਹੀਂ ਹੋਈ ਅੱਜ ਤੱਕ ਕੋਈ ਮੀਟਿੰਗ ਨਹੀਂ ਸੀ ਹੋਈ ਇਹ ਆਉਂ ਦੂਸਰੀ ਮੀਟਿੰਗ ਹੈ ਅੱਜ ਜਿਹੜੀ ਅਸੀਂ ਇੱਥੇ ਕੀਤੀ ਹੈ ਤੇ ਐਸ ਤੋਂ ਹੌਲੀ ਹੌਲੀ ਤੁਹਾਨੂੰ ਸਾਰਾ ਪਤਾ ਲੱਗੇਗਾ ਸਾਰੇ ਕੀ ਬੜੀ ਜੀ ਆ ਗੇਟ ਤੋਂ ਆਪ ਇਸ ਦੇ ਬਾਅਦ ਇਸ ਤੋਂ ਬਾਅਦ ਜਿਹੜਾ ਹੈ ਉਹ ਤੁਹਾਨੂੰ ਇਸ ਤਰ੍ਹਾਂ ਦੀ ਕਦੇ ਕੋਈ ਮੁਸ਼ਕਲ ਨਹੀਂ ਆਏਗੀ ਜੇ ਹੋਏ ਆਏਗੀ ਤਾਂ ਮੇਰਾ ਨੰਬਰ ਮੈਂ ਤੁਹਾਨੂੰ ਦੇ ਕੇ ਜਾਊਂਗਾ ਜਦੋਂ ਮਰਜ਼ੀ ਤੁਸੀਂ ਮੇਰੇ ਨਾਲ ਗੱਲ ਵੀ ਕਰ ਸਕਦੇ ਹੋ ਔਰ ਕੋਈ ਵੀ ਡੀਜੀਐਮ ਜੀਐਮ ਏਜੀਐਮ ਇਨਸਪੈਕਟਰ ਉਹ ਰੇਕ ਕਿਉਂਕਿ ਇਹ ਸਾਰੇ ਐਸੀ ਜਿਹੜੇ ਸਰਕਾਰ ਦੇ ਨਹੀਂ ਪਬਲਿਕ ਦੇ ਨੌਕਰ ਹੈ ਤੇ ਉਹਨਾਂ ਨੇ ਸਸੀਂ ਤੁਹਾਡੇ ਦਾ ਵਾਸਤੇ ਕਰਨਾ ਹੈ ਔਰ ਇਹ ਸਾਰੇ ਕਰਨਗੇ ਪਹਿਲਾਂ ਨਹੀਂ ਸੀ ਇਹ ਮੁਸ਼ਕਲ ਸੀਗੀ ਪਰ ਉਹਨੇ ਸਵਾਦ ਦੇ ਰਹਾ ਹੈ ਨਹੀਂ